ਗਾਮੋ ਦੀ ਕਹਾਣੀ ਜੋ ਕਿ ਗੁੱਝੇ ਭੇਦ ਵਿੱਚੋਂ ਲਈ ਗਈ ਹੈ, ਬਹੁਤ ਹੀ ਸੋਹਣੀ ਕਹਾਣੀ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਇਹ ਕਹਾਣੀ ਰੂਪਰਾਏ ਜੀ ਵੱਲੋਂ ਲਿਖੀ ਗਈ ਹੈ। ਗਾਮੋ ਆਪਣੀ ਧੀ ਅਮਨ ਨੂੰ ਉੱਚੀ ਉੱਚੀ ਆਵਾਜ਼ ਲਗਾ ਰਹੀ ਹੁੰਦੀ ਹੈ। ਗਾਮੋ ਕਹਿੰਦੀ, ਨੀ ਅਮਨ, ਤੂੰ ਕਿੱਧਰ ਚਲੀ ਗਈ? ਦੁਪਹਿਰਾ ਚੜ੍ਹ ਆਇਆ ਹੈ, ਤੂੰ ਵਿਹੜੇ ਵਿੱਚ ਝਾੜੂ ਵੀ ਨਹੀਂ ਮਾਰਿਆ। ਫਿਰ ਮੂੰਹ ਵਿੱਚ ਬੁੜਬੁੜਾਉਣ ਲੱਗਦੀ ਹੈ, ਪਤਾ ਨਹੀਂ ਇਹ ਕੁੜੀ ਕਿੱਧਰ ਚਲੀ ਗਈ ਹੈ, ਇਸ ਕੁੜੀ ਨੇ ਤਾਂ ਮੈਨੂੰ ਮਾਰਨਾ ਹੀ ਲਿਆ ਪਿਆ ਹੈ। ਇੰਨੇ ਨੂੰ ਗਾਮੋ ਦੀ ਸੱਸ ਸੀਬੋ ਬੋਲਦੀ ਹੈ। ਸੀਬੋ ਕਹਿੰਦੀ, ਨੀ ਬੈਠੀ ਹੋਣੀ ਆ ਕਿਸੇ ਕੋਨੇ ਦੇ ਵਿੱਚ ਰੋਂਦੀ ਨੀ, ਇਹਨੇ ਤਾਂ ਘਰ ਦਾ ਮਾਹੌਲ ਖਰਾਬ ਕੀਤਾ ਪਿਆ ਹੈ। ਮਨਹੂਸ ਰੱਬ ਨੇ ਸਾਡੇ ਹੀ ਪੱਲੇ ਪਾਉਣੀ ਸੀ। ਮੈਂ ਉਦੋਂ ਤੈਨੂੰ ਕਿਹਾ ਸੀ ਇੱਕ ਮੁੰਡਾ ਹੈ, ਇਹ ਕੁੜੀ ਨੂੰ ਨਾ ਜੰਮ, ਇਹਨੂੰ ਉੱਥੇ ਹੀ ਡਾਕਟਰ ਨੂੰ ਪੈਸੇ ਦੇ ਕੇ ਇਸ ਨੂੰ ਅੰਦਰ ਹੀ ਮਾਰ ਦੇਣਾ ਸੀ। ਗਾਮੋ ਕਹਿੰਦੀ, ਬੀਬੀ ਤੂੰ ਮੇਰੀ ਕੁੜੀ ਦੇ ਮਗਰ ਹੀ ਪਈ ਰਹਿੰਦੀ ਐ, ਜਿਸ ਦਿਨ ਦੀ ਜੰਮੀ ਐ ਜਵਾਕੜੀ ਨੇ ਇੱਕ ਦਿਨ ਵੀ ਸੁੱਖ ਨਹੀਂ ਦੇਖਿਆ, ਉੱਤੋਂ ਤੇਰੇ ਤਾਨੇ ਮਿਹਣੇ ਕਿੰਨੇ ਸਹਿੰਦੀ ਐ, ਤੂੰ ਉਹਦੇ ਦੁੱਖ ਨੂੰ ਤਾਂ ਦੇਖ, ਹੁਣ ਤਾਂ ਉਸ ਨੂੰ ਜੀ ਲੈਣ ਦੇ। ਗਾਮੋ ਦਾ ਗੱਲ ਕਰਦੀ ਦਾ ਗਲਾ ਭਰ ਆਉਂਦਾ ਹੈ। ਸੀਬੋ ਕਹਿੰਦੀ, ਨੀ ਮੈਂ ਤੇਰੀ ਕੁੜੀ ਨੂੰ ਕੀ ਕਹਿਤਾ, ਜੰਮਦੀ ਪਹਿਲਾਂ ਤਾਂ ਆਪਣੇ ਪਿਓ ਨੂੰ ਹੀ ਖਾ ਗਈ, ਫਿਰ ਚਾਚੇ ਤਾਇਆਂ ਨੇ ਇਸ ਦਾ ਵਿਆਹ ਫੜ ਕੇ ਕਰ ਦਿੱਤਾ, ਫਿਰ ਘਰ ਵਾਲੇ ਨੂੰ ਵੀ ਖਾ ਗਈ। ਹੁਣ ਦੱਸ ਇਹਨੂੰ ਕੌਣ ਵਿਆਹੇਗਾ? ਸਿਰ ਵਿੱਚ ਖੇਹ ਪਵਾ ਕੇ ਸਾਡੇ ਬਾਹਰ ਆ ਬੈਠੀ ਐ, ਭਰਾ ਦੀ ਸੁੱਖ ਵੀ ਨਹੀਂ ਪਾਲਦੀ। ਬੇਬੇ, ਮੈਂ ਆਪਣੀ ਭੈਣ ਨੂੰ ਵਿਆਹੂੰਗਾ। ਮੇਰੀ ਭੈਣ ਦਾ ਕੀ ਕਸੂਰ ਸੀ? ਰੱਬ ਨੇ ਉਸ ਦੀ ਕਿਸਮਤ ਸ਼ਾਇਦ ਹੋਰ ਉਸ ਤੋਂ ਵਧੀਆ ਲਿਖਿਆ ਹੋਵੇ, ਭੈਣ ਦੀ ਕਿਸਮਤ ਨਾ ਹੀ ਉੱਥੇ ਲਿਖੀ ਹੋਵੇ, ਹੋਰ ਲਿਖੀ ਹੋਵੇ। ਮੈਂ ਆਪਣੀ ਭੈਣ ਨੂੰ ਇਸ ਤਰ੍ਹਾਂ ਰੋਣ ਨਹੀਂ ਦੇਵਾਂਗਾ। ਇਹ ਬੋਲ ਅਮਨ ਦੇ ਭਰਾ ਵਿਕਾਸ ਦੇ ਸੀ, ਜੋ ਬਾਹਰੋਂ ਬੇਬੇ ਦੀ ਗੱਲ ਸੁਣ ਕੇ ਬੋਲਣ ਲੱਗਦਾ ਹੈ। ਗਾਮੋ ਕਹਿੰਦੀ, ਪੁੱਤ ਲੱਭ ਗਈ ਤੇਰੀ ਭੈਣ, ਕਿੱਥੇ ਹੈ? ਰੋਟੀ ਦਾ ਵੇਲਾ ਹੋ ਗਿਆ, ਪਤਾ ਨਹੀਂ ਇਸ ਕੁੜੀ ਦੀ ਕਿਸਮਤ 'ਚ ਕੀ ਲਿਖਿਆ ਹੈ। ਵਧੀਆ ਘਰ ਲੱਭਿਆ ਸੀ ਰੱਬ ਨੇ, ਪਤਾ ਨਹੀਂ ਕੀ। ਗਾਮੋ ਕਹਿੰਦੀ ਕਹਿੰਦੀ ਚੁੱਪ ਕਰ ਜਾਂਦੀ ਹੈ। ਵਿਕਾਸ ਕਹਿੰਦਾ, ਮਾਂ ਤੂੰ ਝੋਰਾ ਨਾ ਕਰਿਆ ਕਰ, ਨਾਲੇ ਦੱਸ ਰਾਮੂ ਮੱਝਾਂ ਨੂੰ ਪੱਠੇ ਪਾ ਕੇ ਚਲਿਆ ਗਿਆ ਖੇਤ, ਮੈਨੂੰ ਵੀ ਰੋਟੀ ਪਾ ਦੇ, ਮੈਂ ਵੀ ਖੇਤ ਜਾਂਦਾ ਹਾਂ। ਕੋਈ ਨਾ, ਮੈਂ ਭੈਣ ਨੂੰ ਦੇਖ ਲੈਂਦਾ ਹਾਂ। ਵਿਕਾਸ ਅਮਨ ਨੂੰ ਵਾਜਾਂ ਮਾਰਦਾ ਹੈ। ਵਿਕਾਸ ਨੂੰ ਬਾਹਰ ਗੱਡੀਆਂ ਵਾਲੀ ਦੀ ਆਵਾਜ਼ ਸੁਣਾਈ ਦਿੰਦੀ ਹੈ, ਜੋ ਬੋਲ ਰਹੀ ਹੁੰਦੀ ਹੈ, ਤੱਕਲੇ ਖੁਰਚਣੇ ਤਿੱਖੇ ਕਰਾ ਲਓ, ਬੱਠਲਾਂ ਨੂੰ ਤਲੇ ਲਵਾ ਲਓ। ਵਿਕਾਸ ਆਪਣੀ ਮਾਂ ਨੂੰ ਆਵਾਜ਼ ਮਾਰਦਾ ਹੈ, ਮਾਂ ਕਹੀ ਲਗਵਾਉਣ ਵਾਲੀ ਸੀ, ਮੈਂ ਉਸ ਨੂੰ ਆਵਾਜ਼ ਮਾਰਦਾ ਹਾਂ।
ਗਾਮੋ ਡਰ ਜਾਂਦੀ ਹੈ ਤੇ ਛੇਤੀ ਨਾਲ, ਨਾ ਪੁੱਤ, ਉਸ ਨੂੰ ਘਰੇ ਨਾ ਵਾੜੀਂ। ਵਿਕਾਸ ਕਹਿੰਦਾ, ਮਾਂ ਤੂੰ ਇੰਨਾ ਘਬਰਾ ਕਿਉਂ ਗਈ ਹੈ? ਵਿਕਾਸ ਮਾਂ ਨਾਲ ਗੱਲ ਕਰਦੇ ਕੋਠੇ ਉੱਪਰ ਨਿਗਾਹ ਜਾਂਦੀ ਹੈ, ਉਸ ਨੂੰ ਕੁਝ ਲਟਕਦਾ ਦਿਖਾਈ ਦਿੰਦਾ ਹੈ। ਵਿਕਾਸ ਪੂਰੀ ਘਬਰਾਹਟ ਨਾਲ ਉੱਪਰ ਚੜ੍ਹਦਾ ਹੈ। ਮਾਂ, ਮਾਂ! ਸ਼ਿਬੋ, ਨੀ ਤੂੰ ਇੱਥੇ ਹੀ ਖੜ੍ਹੀ ਹੈ? ਮੁੰਡਾ ਉੱਪਰ ਵਾਜਾਂ ਮਾਰੀ ਜਾਂਦਾ, ਕੀ ਹੋ ਗਿਆ? ਭੱਜ ਕੇ ਦੇਖ। ਸ਼ਿਬੋ ਮੂੰਹ ਵਿੱਚ ਬੁੜਬੁੜ ਕਰਨ ਲੱਗਦੀ ਹੈ, ਜਿੰਨਾ ਚਿਰ ਇਹ ਕੁੜੀ ਘਰੇ ਰਹੇਗੀ, ਰੋਜ਼ ਕੋਈ ਨਾ ਕੋਈ ਨਵੀਂ ਮੁਸੀਬਤ ਹੀ ਹੈ ਇਸ ਘਰ ਤੇ ਆਵੇਗੀ। ਪਤਾ ਨਹੀਂ ਅੱਜ ਕੀ ਨਵੀਂ ਮੁਸੀਬਤ ਸਹੇੜ ਦਿੱਤੀ ਇਹਨਾਂ ਮਾਵਾਂ ਧੀਆਂ ਨੇ, ਜਵਾਕ ਨੂੰ ਟਿਕਣ ਨਹੀਂ ਦੇਣਾ। ਗਾਮੋ ਵੀ ਉੱਚੀ ਉੱਚੀ ਚੀਕਾਂ ਮਾਰਨ ਲੱਗ ਜਾਂਦੀ ਹੈ। ਗਾਮੋ ਤੇ ਵਿਕਾਸ ਭੱਜ ਕੇ ਉੱਪਰ ਨੂੰ ਆਉਂਦੇ ਹਨ। ਜੋ ਕੁਝ ਦੇਖਦੇ ਹਨ, ਉਹਨਾਂ ਦੇ ਹੋਸ਼ ਉੱਡ ਜਾਂਦੇ ਹਨ। ਅਮਨ ਆਪਣੇ ਵਾਲ ਖਿਲਾਰੀ ਕਮਲਿਆਂ ਵਾਂਗ ਉੱਚੀ ਉੱਚੀ ਰੋ ਰਹੀ ਹੁੰਦੀ ਹੈ। ਗਾਮੋ ਉਸ ਨੂੰ ਘੁੱਟ ਕੇ ਗਲੇ ਲਾ ਲੈਂਦੀ ਹੈ ਤੇ ਵਿਕਾਸ ਚੁੰਨੀ ਅਮਨ ਦੇ ਗਲੇ ਵਿੱਚ ਪਾ ਦਿੰਦਾ ਹੈ। ਗਾਮੋ ਕਹਿੰਦੀ, ਨਾ ਰੋ ਤੂੰ ਮੇਰੀ ਧੀ, ਕੋਈ ਨਾ, ਕਿਸਮਤ ਇੱਕ ਵਾਰੀ ਧੋਖਾ ਦਿੰਦੀ ਹੈ, ਵਾਰ-ਵਾਰ ਨਹੀਂ ਦਿੰਦੀ। ਅਮਨ ਕਹਿੰਦਾ ਰੋਂਦੇ ਰੋਂਦੇ, ਮਾਂ ਮੇਰੀ ਕਿਸਮਤ ਇੰਨੀ ਮਾੜੀ ਕਿਉਂ ਲਿਖੀ ਸੀ? ਮੈਨੂੰ ਹੀ ਇਸ ਦੁਨੀਆ ਤੇ ਨਾ ਲੈ ਕੇ ਆਉਂਦੀ। ਮੇਰੇ ਬਿਨਾਂ ਕਿਹੜਾ ਤੁਹਾਡਾ ਗੱਡਾ ਖੜਾ ਸੀ? ਦਾਦੀ ਵੀ ਰੋਜ਼ ਮੈਨੂੰ ਤਾਨੇ ਮਿਹਣੇ ਦਿੰਦੀ ਹੈ। ਮੈਨੂੰ ਤੁਸੀਂ ਜ਼ਹਿਰ ਦੇ ਕੇ ਮਾਰ ਦਿਓ ਜਾਂ ਮੈਂ ਕਿਸੇ ਦਿਨ ਖੁਦ ਹੀ ਮਰ ਜਾਵਾਂਗੀ। ਗਾਮੋ ਕਹਿੰਦੀ, ਨਾ ਮੇਰੀ ਧੀ, ਮਰਨ ਵਾਲੀ ਗੱਲ ਨਾ ਕਰੀਂ। ਤੇਰੀ ਮਾਂ ਤੇ ਤੇਰਾ ਭਰਾ ਅਜੇ ਜਿਉਂਦੇ ਹਨ, ਅਸੀਂ ਤੈਨੂੰ ਘਰੋਂ ਥੋੜ੍ਹੀ ਕੱਢ ਰਹੇ ਹਾਂ। ਜਿੰਨਾ ਚਿਰ ਤੇਰੀ ਮਾਂ ਜਿਉਂਦੀ ਹੈ, ਓਨੀ ਦੇਰ ਪੁੱਤ ਤੇਰੇ ਸਿਰ ਤੇ ਛੱਤ ਤੇ ਤੈਨੂੰ ਰੋਟੀ ਜ਼ਰੂਰ ਦੇਵੇਗੀ। ਅਮਨ ਕਹਿੰਦੀ, ਮਾਂ ਮੇਰਾ ਸਭ ਕੁਝ ਤਾਂ ਉੱਜੜ ਗਿਆ, ਹੁਣ ਮੈਂ ਕੀ ਕਰਾਂ? ਵਿਕਾਸ ਕਹਿੰਦਾ, ਭੈਣ ਅਸੀਂ ਤੇਰਾ ਘਰ ਫਿਰ ਵਸਾਵਾਂਗੇ, ਕੋਈ ਚੰਗਾ ਮੁੰਡਾ ਗਰੀਬ ਘਰ ਦੇਖ ਕੇ ਤੈਨੂੰ ਉੱਥੇ ਜ਼ਰੂਰ ਵਿਆਹਾਂਗੇ। ਅਸੀਂ ਵੱਡੇ ਲੋਕਾਂ ਨਾਲ ਮੱਥਾ ਨਹੀਂ ਲਾਉਂਦੇ, ਹੋ ਸਕਦਾ ਉਸ ਤੋਂ ਵੀ ਚੰਗਾ ਤੇਰੀ ਕਿਸਮਤ 'ਚ ਲਿਖਿਆ ਹੋਵੇ। ਅਮਨ ਦੇ ਵਿਆਹ ਤੋਂ ਇੱਕ ਮਹੀਨਾ ਬਾਅਦ ਹੀ ਉਸਦੇ ਘਰ ਵਾਲੇ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਉਸਦੇ ਸਹੁਰੇ ਅਮਨ ਨੂੰ ਮਨਹੂਸ ਸਮਝ ਕੇ ਘਰੋਂ ਬਾਹਰ ਕੱਢ ਦਿੰਦੇ ਹਨ। ਇੱਧਰ ਦਾਦੀ ਵੀ ਅਮਨ ਨੂੰ ਹਮੇਸ਼ਾ ਮਨਹੂਸ ਹੀ ਸਮਝਦੀ ਹੈ। ਅਮਨ ਦੇ ਹੋਣ ਤੋਂ ਥੋੜ੍ਹੀ ਦੇਰ ਬਾਅਦ ਅਮਨ ਦੇ ਪਿਓ ਦੀ ਵੀ ਮੌਤ ਹੋ ਜਾਂਦੀ ਹੈ। ਹੁਣ ਤਾਂ ਅਮਨ ਵੀ ਆਪਣੇ ਆਪ ਨੂੰ ਮਨਹੂਸ ਸਮਝਣ ਲੱਗ ਪਈ ਹੈ। ਅਮਨ ਦੀ ਮਾਂ, ਗਾਮੋ ਤੇ ਵਿਕਾਸ ਅਮਨ ਨੂੰ ਥੱਲੇ ਲੈ ਆਉਂਦੇ ਹਨ। ਅਮਨ ਦੀ ਮਾਂ ਗਾਮੋ ਅਮਨ ਨੂੰ ਕੱਪੜੇ ਦੇ ਕੇ ਨਹਾਉਣ ਲਈ ਭੇਜਦੀ ਹੈ। ਮੇਰਾ ਪੁੱਤ ਨਹਾ ਕੇ ਆ, ਫਿਰ ਰੋਟੀ ਖਾ ਲਈਂ। ਕਦੇ ਵੀ ਆਪਣੇ ਆਪ ਨੂੰ ਮਨਹੂਸ ਨਹੀਂ ਸਮਝਣਾ, ਤੇਰੇ ਵਿੱਚ ਤੇਰੀ ਮਾਂ ਦੀ ਜਾਨ ਵਸਦੀ ਹੈ।
ਅਮਨ ਹੌਲੀ-ਹੌਲੀ ਬਾਥਰੂਮ ਵੱਲ ਤੁਰ ਪੈਂਦੀ ਹੈ। ਵਿਕਾਸ ਆਪਣੀ ਮਾਂ ਨੂੰ, ਮਾਂ, ਮੈਥੋਂ ਅਮਨ ਦਾ ਦੁੱਖ ਦੇਖਿਆ ਨਹੀਂ ਜਾਂਦਾ, ਮੈਨੂੰ ਡਰ ਲੱਗਦਾ ਹੈ ਕਿਤੇ ਅਮਨ ਕੁਝ ਕਰ ਹੀ ਨਾ ਲਵੇ। ਗਾਮੋ ਕਹਿੰਦੀ, ਹਾਂ ਪੁੱਤ, ਤੇਰੀ ਦਾਦੀ ਵੀ ਇਹਨੂੰ ਜੀਣ ਨਹੀਂ ਦਿੰਦੀ, ਹਰ ਵਕਤ ਤਾਨੇ ਦਿੰਦੀ ਰਹਿੰਦੀ ਹੈ। ਜੇ ਤੇਰੀ ਦਾਦੀ ਚੰਗੀ ਹੋਵੇ ਤਾਂ ਜਵਾਕੜੀ ਦੇ 4 ਦਿਨ ਕੱਟੇ ਜਾਣ, ਫਿਰ ਕੋਈ ਚੰਗਾ ਘਰ ਦੇਖ ਕੇ ਦੁਬਾਰਾ ਤੋਰ ਦਈਏ। ਵਿਕਾਸ ਕਹਿੰਦਾ, ਮਾਂ, ਮੈਂ ਦਾਦੀ ਨੂੰ ਸਮਝਾਉਂਦਾ ਹਾਂ, ਦਾਦੀ ਮੇਰੇ ਆਖੇ ਜ਼ਰੂਰ ਲੱਗੇਗੀ। ਵਿਕਾਸ ਦਾਦੀ ਵੱਲ ਮੁੜ ਲੱਗਦਾ ਤੇ ਇੰਨੇ ਨੂੰ ਬਾਹਰੋਂ ਸੀਰੀ ਆਵਾਜ਼ ਲਾਉਂਦਾ ਹੈ। ਮੇਵਾ ਕਹਿੰਦਾ, ਜਿਹੜਾ ਕਿ ਵਿਕਾਸ ਦਾ ਸੀਰੀ ਹੈ, ਵੀਰੇ, ਅੱਗੇ ਫਸਲ ਕੱਟਣ ਦਾ ਟਾਈਮ ਆ ਰਿਹਾ, ਸਾਰੀਆਂ ਦਾਤੀਆਂ ਦੇ ਦੰਦੇ ਲਾਉਣ ਵਾਲੇ ਹਨ, ਕਿ ਮੈਂ ਸ਼ਹਿਰ ਜਾ ਕੇ ਲਵਾ ਲਿਆਵਾਂ? ਆਪਣੇ ਪਿੰਡ ਵੀ ਤਾਂ ਗੱਡੀਆਂ ਵਾਲੇ ਬੈਠੇ ਹਨ, ਪਰ ਬੀਬੀ ਨੇ ਆਪਣੇ ਪਿੰਡ ਗੱਡੀਆਂ ਵਾਲਿਆਂ ਕੋਲ ਜਾਣ ਤੋਂ ਮਨਾ ਕੀਤਾ ਹੈ। ਵਿਕਾਸ ਕਹਿੰਦਾ, ਹਾਂ, ਮਾਂ ਨੇ ਮੈਨੂੰ ਵੀ ਮਨਾ ਕੀਤਾ, ਤੂੰ ਸ਼ਹਿਰ ਜਾ ਕੇ ਹੀ ਲਵਾ ਲਿਆ, ਮੈਂ ਤੈਨੂੰ ਪੈਸੇ ਦੇ ਦਿੰਦਾ ਹਾਂ। ਮਾਂ ਨੂੰ ਪਤਾ ਨਹੀਂ ਇਹਨਾਂ ਗੱਡੀਆਂ ਵਾਲਿਆਂ ਨਾਲ ਇੰਨੀ ਨਫ਼ਰਤ ਕਿਉਂ ਹੈ। ਵਿਕਾਸ ਮੇਵੇ ਨੂੰ ਪੈਸੇ ਦਿੰਦਾ ਹੈ ਤਾਂ ਮੇਵਾ ਦਾਤੀਆਂ ਤੇ ਕਹੀ ਲੈ ਕੇ ਬਾਹਰ ਨੂੰ ਚਲਾ ਜਾਂਦਾ ਹੈ। ਵਿਕਾਸ ਆਪਣੀ ਦਾਦੀ ਕੋਲ ਮੰਜੇ ਤੇ ਬੈਠਦਾ ਹੈ, ਦਾਦੀ ਨੂੰ ਕਹਿੰਦਾ ਹੈ। ਵਿਕਾਸ ਕਹਿੰਦਾ, ਦਾਦੀ, ਤੂੰ ਅਮਨ ਨੂੰ ਕੁਝ ਨਾ ਬੋਲਿਆ ਕਰ, ਉਹ ਮਨਹੂਸ ਨਹੀਂ, ਉਹ ਤਾਂ ਵਿਚਾਰੀ ਆਪਣੀ ਕਿਸਮਤ ਨੂੰ ਰੋ ਰਹੀ ਹੈ। ਜਨਮ ਮਰਨ ਆਪਣੇ ਹੱਥ ਨਹੀਂ ਲਿਖਿਆ ਹੁੰਦਾ, ਨਾ ਹੀ ਕਿਸੇ ਇਨਸਾਨ ਦੇ ਹੱਥ। ਦਾਦੀ, ਕਿਸੇ ਦੀ ਵੀ ਮੌਤ ਦਾ ਕੋਈ ਵੀ ਇਨਸਾਨ ਜ਼ਿੰਮੇਵਾਰ ਨਹੀਂ ਹੁੰਦਾ। ਸਿਬੋ ਕਹਿੰਦੀ, ਪੁੱਤ, ਤੂੰ ਨਹੀਂ ਜਾਣਦਾ, ਜਦੋਂ ਦੀ ਇਹ ਹੋਈ ਹੈ ਨਾ, ਉਦੋਂ ਦੀ ਇਹ ਬੰਦੇ ਹੀ ਖਾ ਰਹੀ ਹੈ। ਪੁੱਤ, ਤੂੰ ਅਜੇ ਨਿਆਣਾ ਹੈ, ਜੋ ਤੂੰ ਵੱਡਾ ਹੋ ਜਾਵੇਂਗਾ ਫਿਰ ਤੈਨੂੰ ਪਤਾ ਚੱਲ ਜਾਵੇਗਾ। ਵਿਕਾਸ ਕਹਿੰਦਾ, ਦਾਦੀ, ਫਿਰ ਤਾਂ ਹਰ ਕੋਈ ਹੀ ਮਨਹੂਸ ਹੁੰਦਾ ਹੈ। ਤੂੰ ਦੱਸਦੀ ਤਾਂ ਹੁੰਦੀ ਸੀ, ਜਿਸ ਦਿਨ ਤੇਰਾ ਪਿਓ ਇਸ ਦੁਨੀਆ ਵਿੱਚ ਆਇਆ ਸੀ, ਉਸ ਤੋਂ ਤੀਜੇ ਦਿਨ ਹੀ ਤੇਰੇ ਦਾਦੇ ਦੀ ਮੌਤ ਹੋ ਗਈ ਸੀ, ਫਿਰ ਤਾਂ ਇਸ ਦੇ ਨਾਲ ਡੈਡੀ ਵੀ ਮਨਹੂਸ ਹੀ ਹੋਇਆ ਸੀ। ਸਿਬੋ ਕਹਿੰਦੀ, ਨਾ ਪੁੱਤ, ਤੇਰੇ ਡੈਡੀ ਕਰਕੇ ਤਾਂ ਮੈਂ ਇਸ ਘਰ ਵਿੱਚ ਵਸੀ ਹਾਂ, ਤੇਰੇ ਡੈਡੀ ਕਰਕੇ ਹੀ ਮੈਂ ਜਿਉਂਦੀ ਸੀ, ਤੇਰੇ ਡੈਡੀ ਕਰਕੇ ਮੇਰੀ ਇਸ ਘਰ ਵਿੱਚ ਇੱਜ਼ਤ ਮਾਣ ਸੀ। ਵਿਕਾਸ ਕਹਿੰਦਾ, ਦਾਦੀ, ਉਹ ਮੁੰਡਾ ਸੀ, ਤੇ ਜੇ ਅੱਜ ਅਮਨ ਕੋਲ ਵੀ ਕੋਈ ਬੱਚਾ ਹੁੰਦਾ ਤਾਂ ਅਮਨ ਵੀ ਵਸ ਜਾਂਦੀ। ਡੈਡੀ ਨੂੰ ਤਾਂ ਤੂੰ ਮਨਹੂਸ ਨਹੀਂ ਸਮਝਦੀ, ਉਸ ਨਾਲ ਤੇਰੇ ਘਰ ਵਿੱਚ ਪੈਰ ਲੱਗੇ ਸੀ। ਅਮਨ ਨੂੰ ਤੂੰ ਇਸ ਲਈ ਮਨਹੂਸ ਸਮਝਦੀ ਹੈ ਕਿ ਡੈਡੀ ਇਸ ਦੁਨੀਆ ਤੋਂ ਚਲਾ ਗਿਆ ਸੀ। ਅਮਨ ਕੁੜੀ ਸੀ, ਜੇ ਮੁੰਡਾ ਹੁੰਦਾ ਦਾਦੀ ਤੇਰਾ ਰਵੱਈਆ ਹੋਰ ਹੋਣਾ ਸੀ। ਦਾਦੀ, ਮੈਂ ਇੱਕੋ ਗੱਲ ਕਹਿੰਦਾ ਹਾਂ, ਤੂੰ ਅਮਨ ਨੂੰ ਅੱਜ ਤੋਂ ਬਾਅਦ ਕੁਝ ਵੀ ਨਹੀਂ ਕਹਿਣਾ। ਸੀਬੋ ਚੁੱਪ ਕਰ ਜਾਂਦੀ ਹੈ। ਉਹ ਵਿਕਾਸ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੈ, ਇਸ ਲਈ ਵਿਕਾਸ ਦੀ ਗੱਲ ਨਹੀਂ ਮੋੜਦੀ।
ਪਰ ਅੰਦਰੇ ਅੰਦਰ ਜ਼ਰੂਰ ਬੁੜਬੁੜ ਕਰ ਰਹੀ ਹੁੰਦੀ ਹੈ। ਵਿਕਾਸ ਆਪਣੀ ਮਾਂ ਕੋਲ ਰੋਟੀ ਖਾਣ ਚਲਾ ਜਾਂਦਾ ਹੈ। ਇੰਨੇ ਨੂੰ ਅਮਨ ਵੀ ਆ ਜਾਂਦੀ ਹੈ। ਵਿਕਾਸ ਅਮਨ ਨੂੰ ਆਪਣੇ ਕੋਲ ਬਿਠਾ ਕੇ ਅਮਨ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ। ਵਿਕਾਸ ਕਹਿੰਦਾ, ਅਮਨ, ਅੱਜ ਤੋਂ ਬਾਅਦ ਤੂੰ ਆਪਣੇ ਆਪ ਨੂੰ ਮਨਹੂਸ ਨਹੀਂ ਸਮਝਣਾ। ਤੂੰ ਮਾਂ ਦੇ ਨਾਲ ਕੰਮਾਂ ਵਿੱਚ ਹੱਥ ਵਟਾ। ਜੋ ਬੀਤ ਗਿਆ ਉਹ ਬੀਤ ਗਿਆ, ਹੁਣ ਅੱਗੇ ਦੀ ਆਪਣੀ ਜ਼ਿੰਦਗੀ ਬਾਰੇ ਸੋਚ। ਜੇ ਆਖੇ ਤਾਂ ਮੈਂ ਤੈਨੂੰ ਸਕੂਲ ਵਿੱਚ ਲਾ ਦਿੰਦਾ ਹਾਂ, ਤੂੰ ਬੱਚਿਆਂ ਨੂੰ ਪੜ੍ਹਾਉਣ ਵਿੱਚ ਵਿਅਸਤ ਹੋ ਜਾਵੇਂਗੀ ਤੇ ਆਪਣਾ ਪਿਛਲਾ ਭੁੱਲ ਜਾਵਾਂਗੀ। ਗਾਮੋ ਕਹਿੰਦੀ, ਹਾਂ ਠੀਕ ਹੈ, ਤੇਰੇ ਤਾਏ ਦੀ ਨੂੰਹ ਵੀ ਆ ਤਾਂ ਜਾਂਦੀ ਹੈ, ਸਕੂਲ ਦੋਵੇਂ ਇਕੱਠੀਆਂ ਚਲੀ ਜਾਇਆ ਕਰਨਗੀਆਂ। ਤੂੰ ਸਕੂਲ ਵਿੱਚ ਵਿਕਾਸ ਗੱਲ ਕਰ ਲਈਂ। ਇੰਨੇ ਨੂੰ ਗਾਮੋ ਦੀ ਗੁਆਂਢਣ ਵਿਕਾਸ ਅਤੇ ਅਮਨ ਦੀ ਤਾਈ ਗਾਮੋ ਨੂੰ ਆਵਾਜ਼ਾਂ ਮਾਰਦੀ ਹੈ। ਗਾਮੋ ਕਹਿੰਦੀ, ਹਾਂ ਭੈਣ ਜੀ, ਲੰਘ ਆ, ਮੈਂ ਰਸੋਈ ਵਿੱਚ ਆ, ਰੋਟੀ ਬਣਾ ਰਹੀ ਹਾਂ। ਜੀਤੋ ਵਿਕਾਸ ਦੀ ਤਾਈ, ਹਾਂ ਕੁੜੇ। ਗਾਮੋ, ਮੈਂ ਤਾਂ ਤੇਰੇ ਕੋਲ ਆਈ ਸੀ, ਆਪਣੇ ਨੰਬਰਦਾਰਾਂ ਦਾ ਪ੍ਰਾਹੁਣਾ ਮਰ ਗਿਆ ਹੈ, ਉਹਨਾਂ ਦੇ ਘਰੇ ਜਾਣਾ ਹੈ। ਮੈਂ ਸੋਚਿਆ ਤੈਨੂੰ ਵੀ ਦੱਸ ਦੇਵਾਂ ਤੇ ਆਪਾਂ ਦੋਵੇਂ ਇਕੱਠੀਆਂ ਹੀ ਆ ਜਾਵਾਂਗੀਆਂ। ਸੀਬੋ ਕਹਿੰਦੀ, ਇਹ ਸਭ ਕੁਝ ਸੁਣ ਲੈਂਦੀ ਹੈ ਤੇ ਸੀਬੋ ਆਪਣੀ ਵੱਡੀ ਨੂੰਹ ਨੂੰ ਕਹਿੰਦੀ ਹੈ। ਸੀਬੋ ਕਹਿੰਦੀ, ਨੀ ਜੀਤੋ, ਆਪਣੀ ਕੁੜੀ ਦਾ ਪ੍ਰਾਹੁਣਾ ਕਿਵੇਂ ਆ? ਕਹਿੰਦਾ ਸੀ ਸ਼ਰਾਬ ਬਹੁਤ ਜ਼ਿਆਦਾ ਪੀਂਦਾ, ਹੁਣ ਠੀਕ ਹੈ? ਜੀਤੋ ਕਹਿੰਦੀ, ਮਾਂ ਜੀ ਪੈਰੀਂ ਪੈਂਦੀ ਹਾਂ, ਮਾਂ ਜੀ ਕਦੇ ਸ਼ਰਾਬ ਪੀਣ ਵਾਲਾ ਵੀ ਸੁਧਰਿਆ? ਸ਼ਰਾਬ ਨੇ ਤਾਂ ਕਿੰਨੇ ਘਰ ਪੱਟ ਦਿੱਤੇ ਹਨ, ਪਤਾ ਨਹੀਂ ਦਵਾਈਆਂ ਵੀ ਬਹੁਤ ਦਵਾਈਆਂ, ਉਹ ਤਾਂ ਸੁਧਰਦਾ ਹੀ ਨਹੀਂ। ਗਾਮੋ ਕਹਿੰਦੀ, ਕੋਈ ਨਾ, ਹੌਲੀ ਹੌਲੀ ਸੁਧਰ ਜਾਵੇਗਾ, ਆਪਣੀ ਕੁੜੀ ਨੂੰ ਤਾਂ ਕੁਝ ਨਹੀਂ ਕਹਿੰਦਾ। ਜੀਤੋ ਕੁਝ ਕਹਿਣ ਲੱਗਦੀ ਹੈ, ਇੰਨੇ ਨੂੰ ਬਾਹਰੋਂ ਜੀਤੋ ਦੀ ਪੋਤੀ ਜੀਤੋ ਨੂੰ ਆਵਾਜ਼ਾਂ ਮਾਰਦੀ ਆਉਂਦੀ ਹੈ। ਰਮਨ ਕਹਿੰਦੀ, ਜੀਤੋ ਦੀ ਪੋਤੀ, ਦਾਦੀ ਛੇਤੀ ਛੇਤੀ ਘਰ ਚੱਲ। ਵਿਕਾਸ ਕਹਿੰਦਾ, ਰਮਨ ਕੀ ਹੋ ਗਿਆ? ਤੂੰ ਛੇਤੀ ਛੇਤੀ ਤਾਈ ਨੂੰ ਕਿਉਂ ਖਿੱਚ ਰਹੀ ਹੈ? ਤਾਈ ਅਜੇ ਹੁਣੇ ਤਾਂ ਆਈ ਹੈ। ਰਮਨ ਕਹਿੰਦੀ, ਚਾਚੂ, ਮੰਮੀ ਕਹਿੰਦੀ ਸੀ ਭੂਆ ਦੇ ਪਿੰਡੋਂ ਫੋਨ ਆਇਆ ਹੈ, ਦਾਦੀ ਨੂੰ ਛੇਤੀ ਛੇਤੀ ਨਾਲ ਬੁਲਾ ਕੇ ਲੈ ਕੇ ਆ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ।